ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਦੀ ਸਰਵਉੱਚ ਅਦਾਲਤ ਸੁਪਰੀਮ ਕੋਰਟ ਵੱਲੋਂ ਇੱਕ ਨਤੀਸ਼ ਕਟਾਰਾ ਨਾਮ ਦੇ ਕੈਦੀ ਵੱਲੋਂ ਪਾਈ ਹੋਈ ਇੱਕ ਜਾ- ਜਾਚਕਾ ਤੇ ਇੱਕ ਫੈਸਲਾ ਸੁਣਾਇਆ, ਜਿਹੜਾ ਕਿ ਨੌਂ ਮਾਰਚ ਦੋ ਹਜ਼ਾਰ ਪੱਚੀ ਨੂੰ ਉਸ ਦੇ ਵੀਹ ਸਾਲ ਪੂਰੇ ਹੋ ਗਏ ਸੀ। ਸੋ ਉਸ ਗੱਲ ਦੇ ਉੱਤੇ ਸਖਤ ਟਿੱਪਣੀ ਕਰਦਿਆਂ ਅਹ, ਸੁਪਰੀਮ ਕੋਰਟ ਦੇ ਜੱਜ ਸਾਹਿਬਾਨ ਨੇ ਕਿਹਾ ਕਿ ਜਿਹੜਾ ਦਿੱਲੀ ਸਰਕਾਰ ਹੈ, ਉਸ ਵੱਲੋਂ ਜਿਹੜਾ ਐਸਆਰ ਬੋਰਡ ਹੈ, ਸੈਂਟੈਂਸ ਰਿਵਿਊ ਬੋਰਡ, ਉਸ ਨੇ ਕਿਸ ਅਹ, ਹਸਤੀ ਨਾਲ ਜਿਹੜੀ ਅਦਾਲਤ ਦੇ ਫੈਸਲੇ ਨੂੰ ਚੁਣੌਤੀ ਦਿੱਤੀ ਹੈ। ਸੋ ਬੜਾ ਸਖਤ ਫੈਸਲਾ, ਚੰਗੀ ਗੱਲ ਹੈ, ਪਰ ਦੂਜੇ ਪਾਸੇ ਸਵਾਲ ਇਹ ਆ ਰਿਹਾ ਕਿ ਕਿੰਨੇ ਲੰਬੇ ਸਮੇਂ ਤੋਂ ਬੰਦੀ ਸਿੱਖਾਂ ਦਾ ਮਾਮਲਾ ਅਸੀਂ ਕੋਰਟਾਂ ਵਿੱਚ ਵੀ, ਸਰਕਾਰਾਂ ਕੋਲ ਵੀ, ਤੇ ਇਸੇ ਹੀ ਦਿੱਲੀ ਦੀ ਜਿਹੜੀ ਆ ਪਹਿਲਾਂ ਆਮ ਆਦਮੀ ਦੀ ਸਰਕਾਰ, ਕੇਜਰੀਵਾਲ ਜੀ ਦੇ ਉਹਦੇ ਵਿੱਚ ਮੁਖੀਆ ਸੀ, ਉਹਨਾਂ ਨੇ ਭਾਈ ਦਵਿੰਦਰਪਾਲ ਸਿੰਘ ਭੁੱਲਰ ਦੇ ਇਸ ਅਹ, ਜਿਹੜਾ ਐਸਆਰਬੀ ਬੋਰਡ ਸੀ, ਸੈਂਟੈਂਸ ਰਿਵਿਊ ਬੋਰਡ, ਉਸ ਦੇ ਵਿੱਚ ਘੱਟ ਤੋਂ ਘੱਟ ਇੱਕ ਦਰਜਨ ਤੋਂ ਵੱਧ ਵਾਰ ਉਹਨਾਂ ਨੇ ਇਹ ਜਿਹੜੀ ਅਰਜ਼ੀ ਰਿਜੈਕਟ ਕੀਤੀ ਸੀ, ਜਦੋਂ ਕਿ ਪੰਜਾਬ ਦੀ ਸਰਕਾਰ ਵੱਲੋਂ ਉਹਨਾਂ ਦੇ ਬਾਰੇ ਦੇ ਵਿੱਚ ਚੰਗੀ ਰਿਪੋਰਟ ਭੇਜੀ ਗਈ ਸੀ। ਸੋ ਇਹ ਗੱਲ ਸੁਣ ਕੇ ਤਾਂ ਚੰਗੀ ਲੱਗਦੀ ਹੈ ਕਿ ਕਾਨੂੰਨ ਨੇ ਇੱਕ ਨਤੀਸ਼ ਕਟਾਰਾ ਦੇ ਬਾਰੇ ਵਿੱਚ ਬੜਾ ਵੱਡਾ ਸੰਗਿਆਨ ਲਿਆ, ਪਰ ਕੀ ਜਿਹੜਾ ਸਾਡਾ ਉਲਾਂਭਾ ਵਾ ਸਿੱਖਾਂ ਦਾ ਕਿ ਦੇਸ਼ ਦੇ ਅੰਦਰ ਸਿੱਖਾਂ ਲਈ ਵੱਖਰਾ ਕਾਨੂੰਨ ਹੈ? ਕਿੰਨੇ ਬੰਦੀ ਸਿੰਘ ਜਿਹੜੇ ਆ ਆਪਣੀਆਂ ਉਹ ਜਿਹੜੀਆਂ ਉਮਰਾਂ ਜਿਹੜੀਆਂ ਜੇਲ੍ਹਾਂ ਦੇ ਸਲਾਖਾਂ ਪਿੱਛੇ ਇਹ ਕਹਿੰਦੇ ਆ ਬ- ਬਿਤਾ ਰਹੇ ਨੇ, ਜਿੰਨਾ ਜਿੰਨੀ ਸਜ਼ਾ ਲੱਗੀ ਉਹ ਤੋਂ ਢਾਈ ਢਾਈ ਗੁਣਾ ਸਜ਼ਾਵਾਂ ਉਹ ਭੁਗਤ ਕੇ ਬੈਠੇ ਨੇ ਤੇ ਹਾਲੇ ਤੱਕ ਉਹਨਾਂ ਤੋਂ ਖਤਰਾ ਦੱਸ ਕੇ ਉਹਨਾਂ ਨੂੰ ਰਿਹਾਈ ਨਹੀਂ ਦਿੱਤੀ ਜਾ ਰਹੀ। ਸੋ ਅਸੀਂ ਦੇਖ ਰਹੇ ਹਾਂ ਕਿ ਜੇ ਹੋ ਸਕੇ, ਕਿਉਂਕਿ ਦੇਸ਼ ਦਾ ਬੜਾ ਅਹਿਮ ਨਾਗਰਿਕ ਆ ਨਤੀਸ਼ ਕਟਾਰਾ, ਭਾਵੇਂ ਉਹ ਕਾਤਲ ਆ, ਤੇ ਉਸ ਦੇ ਕਰਕੇ ਬੰਦੀ ਸਿੰਘਾਂ ਨੂੰ ਇਸ ਦਾਇਰੇ ਵਿੱਚ ਲਿਆਂਦਾ ਜਾਏਗਾ ਕਿ ਨਹੀਂ ਲਿਆਂਦਾ ਜਾਏਗਾ? ਸੁਪਰੀਮ ਕੋਰਟ ਦੇ ਜੱਜ ਸਾਹਿਬਾਨ ਨੂੰ ਅਸੀਂ ਬੇਨਤੀ ਕਰਾਂਗੇ ਕਿ ਜਿਨ੍ਹਾਂ ਲੋਕਾਂ ਨੇ ਢਾਈ ਢਾਈ ਗੁਣਾ ਜੇਲ੍ਹਾਂ ਕੱਟੀਆਂ, ਉਸ ਦਾ ਜਵਾਬ ਕੌਣ ਦੇਵੇਗਾ? ਉਹਨਾਂ ਦੀ ਜ਼ਿੰਦਗੀ ਦੇ ਇਸ ਹੋਏ ਮਨੁੱਖੀ ਅਧਿਕਾਰਾਂ ਦੇ ਹਨਨ ਦਾ ਕੌਣ ਅਹ, ਕੀ ਨਾਮ ਖਮਿਆਜਾ ਪੂ- ਪੂਰਾ ਕਰੇਗਾ? ਇਸ ਗੱਲ ਲਈ ਵੀ ਅਸੀਂ ਤੁਹਾਡੇ ਦੁਆਰ ਤੇ ਬਹੁਤ ਵਾਰ ਦਸਤਕ ਦੇ ਚੁੱਕੇ ਹਾਂ। ਚੰਗੀ ਗੱਲ ਆ ਜੇ ਕਾਨੂੰਨ ਨੇ ਇਹ ਗੱਲ ਕਹੀ ਆ ਕਿ ਆਪਣੀ ਸਜ਼ਾ ਦਿੱਤੀ ਮੁਤਾਬਕ ਭੁਗਤਣ ਤੋਂ ਬਾਅਦ ਬਗੈਰ ਕਿਸੇ ਸ਼ਰਤ ਤੋਂ ਰਿਹਾ ਕਰ ਦੇਣਾ ਚਾਹੀਦਾ। ਸੋ ਅਸੀਂ ਆਸ ਕਰਦੇ ਹਾਂ ਕਿ ਜੇ ਅਹ, ਦੇਸ਼ ਦਾ ਕਾਨੂੰਨ ਜਾਂ ਸੁਪਰੀਮ ਕੋਰਟ ਇਸ ਗੱਲ ਵੱਲ ਖਿਆਲ ਕਰੇਗੀ, ਜਿਨ੍ਹਾਂ ਲੋਕਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਇਆ ਤੇ ਅੱਜ ਵੀ ਆਜ਼ਾਦ ਦੇਸ਼ ਦੀਆਂ ਸਰਹੱਦਾਂ ਤੇ ਅੱਜ ਵੀ ਤਿਰੰਗੇ 'ਚ ਲਿਪਟ ਕੇ ਆਉਂਦੇ ਨੇ, ਉਹਨਾਂ ਬਾਰੇ ਇਹ ਜਿਹੜਾ ਸ- ਸਾਡਾ ਸੁਪਰੀਮ ਕੋਰਟ ਤੇ ਦੇਸ਼ ਦੀ ਸਰਕਾਰ ਕੀ ਕਰਨ ਜਾ ਰਹੀ ਹੈ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦਾ ਜਵਾਬ ਉਡੀਕਾਂਗੇ।